ਗੱਲ ਜ਼ਿੰਦਗੀਆਂ ਬਚਾਉਣ ਦੀ ਆਉਂਦੀ ਆ ਤਾਂ ਗੱਲ ਖੂਨਦਾਨ ਦੀ ਜ਼ਰੂਰ ਕੀਤੀ ਜਾਂਦੀ ਆ। ਅਸੀਂ ਗੱਲ ਕਰਦੇ ਹਾਂ ਪਟਿਆਲਾ ਦੀ, ਜਿੱਥੇ ਇੱਕ ਸੰਸਥਾ ਮਰੀਜ਼ ਮਿੱਤਰਾ ਜੋ ਸਮੇਂ-ਸਮੇਂ ਲੋੜਵੰਦ ਮਰੀਜ਼ਾਂ ਦੀ ਸਹਾਇਤਾ ਲਈ ਅੱਗੇ ਆਉਂਦੀ ਹੈ। ਅੱਜ ਸੰਸਥਾ ਮੁਖੀ ਗੁਰਮੁਖ ਗੁਰੂ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਜਦੋਂ ਸਮੇਂ ਦੀ ਗੱਲ ਕਰਦੇ ਹਾਂ, ਖੂਨਦਾਨ ਦੀ ਗੱਲ ਕਰਦੇ ਹਾਂ, ਤਾਂ ਦਿਨੋਂ ਦਿਨ ਇਸ ਖੇਤਰ ਦੇ ਵਿੱਚ ਨੌਜਵਾਨ ਲੱਭਣੇ ਬੜੇ ਮੁਸ਼ਕਲ ਹੋ ਗਏ ਨੇ। ਲੋਕ ਖੂਨਦਾਨ ਬਾਰੇ ਬੜੀਆਂ ਜ਼ਿਆਦਾ ਜਿਹੜੀਆਂ ਗਲਤਫਹਿਮੀਆਂ ਪਾਲੀ ਫਿਰਦੇ ਨੇ, ਪਰ ਇੱਥੇ ਉਹ ਲੋਕ ਨੇ Gurmukh Singh ਵਰਗੇ ਜਿਹੜੇ ਕੱਲੇ-ਕੱਲੇ ਡੋਨਰ ਦੇ ਨਾਲ ਸੰਪਰਕ ਕਰਦੇ ਨੇ, ਐਮਰਜੈਂਸੀ ਬਲੱਡ ਵੇਲੇ ਇਹ ਬਲੱਡ ਡੋਨਰ ਮੁਹੱਈਆ ਕਰਾਉਂਦੇ ਨੇ। ਅੱਜ ਜਦੋਂ ਖੂਨ ਦੀ ਕਮੀ ਆ ਤਾਂ ਇਹਨਾਂ ਵੱਲੋਂ ਰਜਿੰਦਰਾ ਹਸਪਤਾਲ ਦੇ ਵਿੱਚ ਕੈਂਪ ਲਗਾ ਕੇ ਇੱਕ ਵੱਡਾ ਉਪਰਾਲਾ ਕੀਤਾ ਗਿਆ, ਵੱਡਾ ਉੱਦਮ ਕੀਤਾ ਗਿਆ ਤੇ ਬਹੁਤ ਸਾਰੇ ਲੋੜਵੰਦ ਜਿਹੜੇ ਮਰੀਜ਼ ਨੇ ਉਹਨਾਂ ਦੀਆਂ ਜ਼ਿੰਦਗੀਆਂ ਬਚਾਈਆਂ।
ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅੱਜ ਸਾਡੇ ਆਦਰਸ਼ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦੇ 92ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਰੀਜ਼ ਮਿੱਤਰਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜੋ ਕਿ ਰਜਿੰਦਰਾ ਹਸਪਤਾਲ ਵਿਖੇ ਹਜੇ ਵੀ ਚੱਲ ਰਿਹਾ ਤੇ ਬਹੁਤ ਸਾਰੇ ਖੂਨਦਾਨੀ ਇੱਥੇ ਪਹਿਲੀ ਵਾਰ ਖੂਨਦਾਨ ਕਰਨ ਪਹੁੰਚੇ ਤੇ ਸਾਡੇ ਸੋਸ਼ਲ ਮੀਡੀਆ ਤੇ ਮੈਸੇਜ ਪੜ੍ਹ ਕੇ ਪਹੁੰਚੇ। ਤੇ ਬਲੱਡ ਬੈਂਕ ਵਿੱਚ ਬਲੱਡ ਦੀ ਬਹੁਤ ਜ਼ਿਆਦਾ ਘਾਟ ਵੀ ਚੱਲ ਰਹੀ ਸੀ, ਕਿਉਂਕਿ ਕਿਸਾਨੀ ਅੰਦੋਲਨ ਕਰਕੇ ਇੱਥੇ ਡੋਨੇਸ਼ਨ ਦਾ ਫਰਕ ਪਿਆ ਹੋਇਆ, ਬਾਰਡਰ ਸੀਲ ਹੋਏ ਪਏ ਨੇ, ਤਾਂ ਬਹੁਤ ਸਾਰੇ ਥੈਲੇਸੀਮੀਆ ਬੱਚੇ, ਕੈਂਸਰ ਰੋਗੀ, ਗਰਭਵਤੀ ਔਰਤਾਂ, ਸਰਜਰੀ ਕੇਸ ਵਾਸਤੇ ਬਲੱਡ ਦੀ ਬਹੁਤ ਲੋੜ ਸੀ। ਹਜੇ ਵੀ ਲੋੜ ਬਹੁਤ ਹੈਗੀ ਆ। ਤਾਂ ਅਸੀਂ ਮਤਲਬ ਮੀਡੀਆ ਰਾਹੀਂ ਅਪੀਲ ਵੀ ਕਰਦੇ ਹਾਂ ਹੋਰ ਸੰਸਥਾਵਾਂ ਨੂੰ ਵੀ, ਉਹ ਵੀ ਰਜਿੰਦਰਾ ਹਸਪਤਾਲ ਪਟਿਆਲਾ ਪਹੁੰਚਣ ਤੇ ਵੱਧ ਤੋਂ ਵੱਧ ਇੱਥੇ ਆ ਕੇ ਖੂਨਦਾਨ ਕੈਂਪ ਲਗਾ ਕੇ ਜਿਹੜੇ ਗੰਭੀਰ ਮਰੀਜ਼ ਨੇ ਉਹਨਾਂ ਨੂੰ ਮਤਲਬ ਹੈਲਪ ਕਰਨ ਤੇ ਲੋਕਾਂ ਦਾ ਭਲਾ ਕਰਨ।
ਮੈਂ ਪਰਮਜੀਤ ਸਿੰਘ ਅਗਰਵਾਲ, motivational speaker and philosopher, chief advisor, ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ, ਪਟਿਆਲਾ। ਦੋਸਤੋ, ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਜਿਹੜੇ ਆਦਰਸ਼ ਨੇ ਸ਼੍ਰੀ ਚੰਦਰ ਸ਼ੇਖਰ ਆਜ਼ਾਦ ਜੀ, ਉਹਨਾਂ ਦੀ 27 ਫਰਵਰੀ ਨੂੰ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਸਮਰਪਣ ਦੇ ਵਿੱਚ ਹੀ ਅਸੀਂ ਅੱਜ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਵਿਸ਼ਾਲ ਬਲੱਡ ਕੈਂਪ ਦਾ ਜਿਹੜਾ ਸੀ ਆਯੋਜਨ ਕੀਤਾ ਹੈ। ਤੇ ਸਾਨੂੰ ਬਹੁਤ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਪਟਿਆਲੇ ਦੀ ਸੰਗਤਾਂ ਨੇ ਸਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ ਤੇ ਇੰਨਾ ਨੌਜਵਾਨ ਤੇ ਇੱਥੇ ਸਾਡੀਆਂ ਮਾਤਾ ਭੈਣਾਂ ਆਈਆਂ ਤੇ ਉਹਨਾਂ ਨੇ ਆ ਕੇ ਆਪਣਾ ਖੂਨ ਦਿੱਤਾ ਹੈਗਾ, ਆਪਣਾ ਬਲੱਡ ਦਾਨ ਕੀਤਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਜਿਹੜਾ ਕਲਯੁਗ ਦਾ ਸਮਾਂ ਹੈ, ਇਸ ਨੂੰ ਅਸੀਂ ਬਹੁਤ ਬੁਰਾ ਸਮਝਦੇ ਹਾਂ, ਪਰ ਪਰਮਾਤਮਾ ਦੀ ਭਗਤੀ ਵਾਸਤੇ ਤੇ ਖੂਨਦਾਨ ਕਰਨ ਵਾਸਤੇ ਸਿਰਫ ਕਲਯੁਗ ਹੀ ਸਭ ਤੋਂ ਵਧੀਆ ਸਮਾਂ ਹੈ, ਕਿਉਂਕਿ ਨਾ ਇਹ ਸਤਯੁਗ ਦੇ ਵਿੱਚ ਪ੍ਰਬੰਧ ਸੀ, ਨਾ ਤ੍ਰੇਤਾ ਦੇ ਵਿੱਚ ਸੀ, ਨਾ ਹੀ ਦੁਆਪਰ ਦੇ ਵਿੱਚ ਸੀ। ਤਾਂ ਸਾਨੂੰ ਇਹ ਕਲਯੁਗੀ ਜੀਵਾਂ ਨੂੰ ਪਰਮਾਤਮਾ ਨੇ ਇੱਕ ਬਹੁਤ ਵੱਡਾ ਇੱਕ ਸੁਭਾਗ ਬਖਸ਼ਿਆ ਕਿ ਅਸੀਂ ਆਪਣੇ ਸਰੀਰ ਦੇ ਵਿੱਚੋਂ ਖੂਨ, ਅੰਗ ਦਾਨ ਕਰਕੇ ਅਸੀਂ ਸਮਾਜ ਦਾ ਭਲਾ ਕਰ ਸਕਦੇ ਹਾਂ।